ਹੋ ਗਿਆ ਭਾਈ ਮਨਜੀਤ singh. ਉਹ ਚਲੇ ਗਏ ਤਿਆਰ ਬਰ ਤਿਆਰ ਹੋ ਕੇ। ਜਿਹੜੇ ਲੰਡਨ ਦੇ ਵਿੱਚ ਸਰਦਾਰ ਊਧਮ singh ਨੇ ਪਟਾਕੇ ਪਾਏ ਸੀ ਨਾ ਅਡਵਾਇਰ ਦੇ, ਉਸੇ ਹੀ ਲੰਡਨ 'ਚ ਫਿਰ ਸਿੰਘਾਂ ਕੋਲ ਸ਼ਾਸਤਰ ਜਾ ਕੇ ਬਹਿ ਗਏ ਬਾਬੇ ਦੇ ਸਾਹਮਣੇ। ਬਾਬੇ ਨੇ ਨਾ ਵੇਖਿਆ ਵੀ ਆ ਬੰਦੇ ਓਪਰੇ ਜਿਹੇ ਆ, ਵੀ ਵੇਖੀਏ ਟੋਹ ਕੇ ਤੈਨੂੰ ਮਹਾਰਾਜ ਦੀ ਨਿੰਦਿਆ ਕਰਤੀ। singh ਕਹਿੰਦੇ ਬਾਬਾ ਗੁਰੂ ਦੀ ਨਿੰਦਿਆ ਨਾ ਕਰ। ਕਹਿੰਦਾ ਕੀ ਕਰ ਲੋਗੇ ਓਏ? ਕਹਿੰਦੇ ਅਸੀਂ ਕੀ ਕਰਨਾ, ਜੋ ਕਰਨਾ ਗੁਰੂਆਂ ਪੀਰਾਂ ਨੇ ਕਰਨਾ। ਇੱਕ ਸਾਡਾ ਪੀਰ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਜਗ ਬਉਰਾਨੰ, ਤੇ ਦੂਜਾ ਸਾਡਾ ਪੀਰ ਸ਼ਸਤਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ, ਇਹ ਸਾਡੇ ਪੀਰ ਨੇ। ਤੇ ਲੈ ਲੱਗੇ ਆ ਗੋਲੀ ਮਾਰਨ, ਭੱਜ ਆਉਂਦਾ ਤੇ ਭੱਜ ਰਾ, ਭੱਜਣ ਕਿੱਥੋਂ ਦਿੰਦੇ ਫੇਰ ਬਗਾਨੇ ਪੁੱਤ। ਜਦੋਂ ਤਾੜ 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 ਕਰਦੀਆਂ ਵੱਜੀਆਂ ਨਾ, ਅੱਜ ਜਿੱਦਾਂ ਇੰਗਲਿਸ਼ ਦਾ ਜ਼ੈਡ ਵਾਇਆ ਹੁੰਦਾ, ਬਾਬਾ ਇਕੱਠਾ ਜਿਹਾ ਹੋ ਕੇ ਪੈ ਗਿਆ ਤੇ ਸੰਤੋ ਬੰਤੋ ਕੰਤੋ ਭੱਜੀਆਂ ਹੀ ਫਿਰਨ ਦਿਵਾਲੇ ਬਾਬੇ ਦੇ। ਵੇਖ ਕੇ ਕਹਿੰਦਾ ਆ ਕੀ ਕਰਦੀਆਂ? ਕਹਿੰਦੀਆਂ ਬਾਬੇ ਦਾ ਸੁੱਖ ਆਸਣ ਹੋ ਗਿਆ ਸੀਗਾ, ਪਰਕਰਮਾ ਹੀ ਕਰ ਲਈਏ। ਉਹ ਕਹਿੰਦਾ ਤੇ ਮਰ ਗਿਆ ਵੀ ਨਾ ਵੀਰਾ, ਕਹਿੰਦੀ ਏਦਾਂ ਨਾ ਬੋਲ।
ਸੋ ਨਿਹਾਲ।
ਕਹਿੰਦੀ ਏਦਾਂ ਨਾ ਬੋਲ, ਇਹ ਜਿਉਂਦਾ ਆ, ਸਿੱਖਾਂ ਨੂੰ ਜਾਲਣ ਦੇ ਉੱਠ ਖੜਨਾ ਇਹਨੇ। ਤੇ singh ਕਹਿੰਦੇ ਦਸੀਏ ਫਿਰ ਤੁਹਾਨੂੰ ਵੀ। ਕਹਿੰਦੇ ਨੇ ਇੱਕ ਵਾਰੀ ਵੇਖ ਲੈਣ ਦਿਓ ਬਾਬਾ। ਜੇ ਵੇਖਿਆ ਨਾ ਨਬਜ਼ ਫੜ ਕੇ ਤੇ ਫਿਰ ਮਾਰੀ ਦੋ ਹੱਥੜ ਜ਼ੋਰ ਨਾਲ ਸੰਤੋ ਨੇ। ਕਹਿੰਦੀ ਉਹ ਮਰ ਜਾਣਿਆ ਪਖੰਡੀਆ ਸਾਧਾ, ਉਹ ਸਾਡੇ ਤਿੰਨ ਤਿੰਨ ਤਵੀਤ ਪਵਾਤੇ, ਆਪਣੇ ਇੱਕ ਵੀ ਨਹੀਂ ਪਾਇਆ, ਤੈਨੂੰ ਨਹੀਂ ਸੀ ਪਤਾ ਤੈਨੂੰ ਮਾਰਨ ਵਾਲੇ ਫਿਰਦੇ ਆ ਓਏ। ਐਦਾਂ ਦੇ ਘਰੋਂ ਕੁੱਟ ਖਾ ਕੇ ਨਿਕਲੇ ਆਉਂਦੇ ਤੇ ਲੋਕਾਂ ਨੂੰ ਦੁੱਧ ਪੁੱਤ ਬਣਦੇ ਫਿਰਦੇ ਆ, ਬਥੇਰੇ ਤੁਰੇ ਫਿਰਦੇ ਆ। ਆਪਣੇ ਘਰ 'ਚ ਕੋਈ ਪੁੱਛਦਾ ਨਹੀਂ ਇਹਨਾਂ ਨੂੰ, ਘਰੋਂ ਛਿੱਤਰ ਖਾ ਕੇ ਨਿਕਲਦੇ ਆ ਤੇ ਬਾਹਰ ਜਾ ਕੇ ਲੋਕਾਂ ਨੂੰ ਇਹੋ ਜਿਹੀਆਂ ਦਾਤਾਂ ਵੰਡੀ ਜਾਂਦੇ ਆ। ਇਹ ਆ ਜਿਹੜਾ ਸਰਸੇ ਵਾਲਾ ਨਾ ਰੀਸਾਂ ਤੇ ਮਹਾਰਾਜ ਦੀਆਂ ਕਰਦਾ, ਮਹਾਰਾਜ ਨੇ ਲੱਖਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ। ਇੱਕ ਵਾਰੀ ਮੁਗਲਾਂ ਦੀਆਂ ਬੇਟੀਆਂ, ਕਿਉਂਕਿ ਜੰਗ ਦੇ ਵਿੱਚ ਵੀ ਨਾਲ ਹੀ ਲੈ ਜਾਂਦੇ ਸੀ, ਤੇ ਉਹ ਸਿੱਖਾਂ ਦੇ ਕਾਬੂ ਆ ਗਈਆਂ। singh ਕਹਿੰਦੇ ਮਹਾਰਾਜ ਦਿਓ ਸਾਨੂੰ ਇਜਾਜ਼ਤ, ਜਿਵੇਂ ਉਹ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਬੇਪਤੀ ਕਰਦੇ ਤੇ ਅਸੀਂ ਵੀ ਇਹਨਾਂ ਦੀ ਕਰੀਏ। ਮਰਦ ਕਹਿੰਦੇ ਨਾ ਓਏ ਸਿੱਖੋ, ਮੈਂ ਤੇ ਅਸਮਾਨ ਤੇ ਚਾੜਨਾ ਪੰਥ, ਦੁਨੀਆ ਤੇ ਤੁਹਾਡਾ ਜਸ ਕਰਵਾਉਣਾ। ਉਹ ਵੇਖਿਓ ਇਹ ਗਲਤੀ ਨਾ ਕਰਿਓ, ਇਹਨਾਂ ਨੂੰ ਸਤਕਾਰ ਨਾਲ ਇਹਨਾਂ ਦੇ ਘਰ ਛੱਡ ਕੇ ਆਓ। ਉਹ ਤੇ ਦੁਸ਼ਮਣ ਦੀਆਂ ਧੀਆਂ ਭੈਣਾਂ ਵੀ ਸਤਕਾਰ ਨਾਲ ਘਰੀਂ ਪਹੁੰਚਾਉਂਦੇ ਸੀ, ਇਹ ਆਪਣੀਆਂ ਚੇਲੀਆਂ ਦੀਆਂ ਇੱਜ਼ਤਾਂ ਲੁੱਟੀ ਜਾਂਦਾ, ਬਲਾਤਕਾਰ ਦੇ ਤੇ ਕੇਸ ਚੱਲਦੇ ਆ ਪਤਾ ਨਹੀਂ ਕਿੰਨੇ ਤੇ ਗੱਲਾਂ ਕਰਦਾ ਅੰਮ੍ਰਿਤ ਦੀਆਂ। ਆਖੇ ਜੀ ਮੈਂ ਸੱਤ ਸਾਜ ਤੇ ਉਹ ਪੁੱਤ ਦੇ ਆਪਣੇ ਪਿਓ ਦਾ ਸੀ ਨਾ, ਗੁਰੂ ਗੋਬਿੰਦ singh ਨੇ ਪੰਜਾਂ ਦੇ ਸਿਰ ਕੱਟ ਕੇ ਅੰਮ੍ਰਿਤ ਪਿਆਇਆ ਸੀ, ਇੱਕ ਦਾ ਸਿਰ ਕੱਟ ਕੇ ਬਣਾਉਂਦਾ, ਮੰਨ ਲੈਂਦੇ ਤੇਰੇ 'ਚ ਤਾਕਤ ਹੈਗੀ ਆ। ਇਹੋ ਜਿਹੇ ਲੋਗੜ ਭੁਗੜ ਕਈ ਆਏ ਇੱਥੇ, ਕਈ ਸਿੰਘਾਂ ਨੇ ਗੱਡੀ ਚਾੜੇ, ਆਪਣੀ ਮੌਤੇ ਨਹੀਂ ਮਰਦੇ। ਗੁਰੂ ਕੇ ਲਾਲ ਇਹੋ ਜਿਹਿਆਂ ਨੂੰ ਗੱਡੀ ਚਾੜਨਗੇ। ਖੈਰ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਲਾਨ ਕਰ ਦਿੱਤਾ ਤੇ ਉਸੇ ਦਿਨ ਤੋਂ ਫਿਰ ਗੁਪਤ ਹੋ ਗਏ। ਮਹੀਨੇ ਲੰਘ ਗਏ ਗਿਆਰਾਂ ਤੇ ਫਿਰ ਇਹਨਾਂ ਸੋਚਿਆ ਮਸੰਦਾਂ ਵੀ ਸਾਡੀ ਦਾਲ ਗਲੀ ਕੋਈ ਨਹੀਂ, ਵੀ ਆ ਪੰਡਤ ਬੜੇ ਸਿਆਣੇ, ਇਹਨਾਂ ਨੂੰ ਮਹਾਰਾਜ ਹੁਣ ਪੇਸ਼ ਪਾਈਏ। ਪੰਡਤ ਜੀ, ਕੇਸ਼ੋ ਦਾਸ ਜੀ, ਬੜੇ ਵਿਦਵਾਨ ਹੋ ਤੁਸੀਂ, ਆ ਮਹਾਰਾਜ ਨੂੰ ਸਮਝਾਓ ਨਾ ਕੁਝ। ਤੇ ਪੰਡਤ ਨੂੰ ਮਾਣ ਹੋ ਗਿਆ ਆਪਣੀ ਵਿਦਿਆ ਦਾ, ਰੱਬ ਨੂੰ ਹੀ ਸਮਝਾਉਣ ਤੁਰ ਪਿਆ। ਆ ਗਿਆ ਮਹਾਰਾਜ ਦੇ ਕੋਲ, ਹੇ ਮਹਾਰਾਜ ਜੀ, ਮਹਾਰਾਜ ਜੀ ਬੇਨਤੀ ਕਰਨੀ ਸੀ। ਮਹਾਰਾਜ ਕਹਿੰਦੇ ਕਿਹੜੀ ਬਈ ਦੱਸ। ਕਹਿੰਦਾ ਮਹਾਰਾਜ ਆ ਤੁਸੀਂ ਆ ਜਿਹੜਾ ਹਥਿਆਰਬੰਦ ਸੰਘਰਸ਼ ਵਿੱਢਿਆ ਨਾ, ਚੰਗਾ ਨਹੀਂ। ਮਹਾਰਾਜ ਕਹਿੰਦੇ ਪੰਡਤ ਜੀ ਤੁਸੀਂ ਕਹਿੰਦੇ ਹੋ ਉਹ ਦਿਨ ਭੁੱਲ ਗਏ ਮੰਦਰਾਂ ਵਿੱਚ ਗਊਆਂ ਵੱਢਦੇ ਸੀ ਉਹ, ਉਹ ਦਿਨ ਭੁੱਲ ਗਏ ਸਵਾ ਸਵਾ ਮਣ ਜੰਜੂ ਲਾਉਂਦਾ ਸੀ ਉਹ, ਇਹ ਤਲਵਾਰ ਦੇ ਨਾਲ ਹੀ ਉਹਨੂੰ ਰੋਕਿਆ। ਇਹ ਚਲੋ ਮਹਾਰਾਜ ਉਹ ਤੇ ਗੱਲ ਠੀਕ ਹੈ, ਅਗਰ ਇੱਕ ਅਸੀਂ ਸਲਾਹ ਦਈਏ ਮੰਨੋਗੇ? ਮਰਦ ਕਹਿੰਦੇ ਦੱਸੋ। ਕਹਿੰਦੇ ਜੀ ਦੇਵੀ ਪ੍ਰਗਟ ਕਰੋ ਤੁਸੀਂ। ਮਹਾਰਾਜ ਹੱਸ ਪਏ, ਕਹਿੰਦੇ ਜਿਹੜੀ ਦੇਵੀ ਦੀਆਂ ਗੱਲਾਂ ਤੂੰ ਕਰਦਾ ਉਹ ਤੇ ਗੁਰੂ ਘਰ ਚ ਝਾੜੂ ਦਿੰਦੀ ਏ ਕੇਸਾਂ ਦਾ। ਅਸੀਂ ਵੀ ਭੁੱਲ ਗਏ, ਗੁਰੂ ਨੂੰ ਭੁੱਲ ਗਏ। ਗੁਰੂ ਅੰਗਦ ਦੇਵ ਜੀ ਦੀ ਹਿਸਟਰੀ ਨਹੀਂ ਪੜ੍ਹੀ ਅਸੀਂ, ਇਤਿਹਾਸ ਨਹੀਂ ਪੜ੍ਹਿਆ। ਜਦੋਂ ਮਰਦ ਕਰਤਾਰਪੁਰ ਆਏ ਨਾ, ਅੱਧੀ ਰਾਤ ਨੂੰ ਕੀ ਵੇਖਿਆ ਕਿ ਸੁੰਦਰ ਕੱਪੜਿਆਂ ਦੇ ਵਿੱਚ ਬੀਬੀ ਤੇ ਗੁਰੂ ਦੇ ਦਰਬਾਰ ਵਿੱਚ ਕੇਸਾਂ ਦੇ ਨਾਲ ਝਾੜੂ ਦੇਵੇ, ਕੇਸਾਂ ਦੇ ਨਾਲ। ਤੇ ਬਾਬਾ ਲਹਿਣਾ ਕੋਲ ਚਲਿਆ ਗਿਆ, ਕਹਿਣ ਲੱਗੇ ਭੈਣੇ ਕੌਣ ਏ ਤੂੰ ਜਿਹੜੀ ਐਡੀ ਤਕੜੀ ਸੇਵਾ ਨਿਭਾਉਣੀ ਏ? ਤੇ ਉਹਨੇ ਆਵਾਜ਼ ਦਿੱਤੀ, ਲਹਿਣਿਆ ਪਛਾਣਿਆ ਨਹੀਂ, ਜਿਹਦੇ ਘੁੰਗਰੂ ਬੰਨ ਕੇ ਨੱਚਦਾ ਜਾਂਦਾ ਹੁੰਦਾ ਸੀ ਉਹੀ ਦੇਵੀ ਮਾਂ ਆ ਮੈਂ ਓਏ। ਉਹਨੇ ਹੈਰਾਨ ਹੋ ਕੇ ਪੁੱਛਿਆ ਫਿਰ ਇੱਥੇ? ਕਹਿਣ ਲੱਗੀ ਇਹੀ ਤੇ ਹੈ ਰੱਬ ਦਾ ਘਰ, ਇਹੀ ਤੇ ਹੈ ਪਰਮੇਸ਼ਰ ਦਾ ਘਰ, ਇੱਥੋਂ ਦਾਤਾਂ ਲਿਜਾ ਕੇ ਮੈਂ ਉੱਥੇ ਤੁਹਾਡੇ ਵਰਗਿਆਂ ਨੂੰ ਵੰਡਦੀ ਆ, ਮੈਂ ਇੱਥੋਂ ਹੀ ਦਾਤਾਂ ਲੈ ਕੇ ਜਾਂਦੀ ਆ। ਮਰਦ ਕਹਿੰਦੇ ਪੰਡਤ ਜੀ ਦੇਵੀ ਤੇ ਗੁਰੂ ਘਰ ਚ ਝਾੜੂ ਦਿੰਦੀ ਏ ਕੇਸਾਂ ਦਾ। ਇਹ ਕਹਿੰਦੇ ਮਹਾਰਾਜ ਤੁਸੀਂ ਤੇ ਗੱਲ ਟਾਲੀ ਪਾਉਣੀ ਹੋਈ, ਤੁਸੀਂ ਕਿਹੜੀ ਕਿਸੇ ਦੀ ਮੰਨਣੀ ਏ, ਮਰਜ਼ੀ ਕਰਨੀ ਹੋਈ, ਚਲੋ ਮਹਾਰਾਜ ਜੋ ਮਰਜ਼ੀ ਕਰ ਲਓ, ਪਰ ਇੱਕ ਵਾਰੀ ਜੇ ਮੰਨ ਲੈਂਦੇ ਤਾਂ ਚੰਗਾ ਸੀ। ਮਹਾਰਾਜ ਨੇ ਸੋਚਿਆ ਸੀ ਸਾਜਣਾ khalsa, ਵੀ khalsa ਉਹ ਜਿਹਦੇ ਵਿੱਚ ਮਿਲਾਵਟ ਕੋਈ ਨਾ ਹੋਵੇ। khalsa ਉਹਨੂੰ ਨਹੀਂ ਕਹਿੰਦੇ ਵੀ ਕਬਰ ਵੇਖੀ ਉੱਥੇ ਵੀ ਮੱਥਾ ਟੇਕਦਾ। khalsa ਉਹਨੂੰ ਨਹੀਂ ਕਹਿੰਦੇ ਵੀ ਮੰਦਰ ਆਇਆ ਉੱਥੇ ਵੀ ਸਿਰ ਝੁਕਾਤਾ। ਕੋਈ ਮਾੜੀ ਮੋਟੀ ਬਿਪਤਾ ਪੈ ਗਈ ਤੇ ਹਰੇਕ ਦੇ ਅੱਗੇ ਝੁਕੀ ਜਾਵੇ। ਇੱਕ ਵਾਰੀ ਨਾ ਪੁਰਾਣੇ ਸਮੇਂ 'ਚ ਕਿਸੇ ਦਾ ਗਵਾਚ ਗਿਆ ਬਹਿੜਾ, ਤੇ ਉਹ ਜੱਟ ਨੇ ਸੋਚਿਆ ਵੀ ਬਹਿੜਾ ਹੈਗਾ ਆਪਣਾ ਵਾਹਵਾ ਵਧੀਆ, ਵੀ ਬਾਬੇ ਦੇ ਸੁੱਖ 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 ਕੇ ਬਹਿੜਾ ਤੇ ਲੱਭੀਏ। ਤੁਰਿਆ ਜਾਵੇ ਤੇ ਮੰਦਰ ਆ ਗਿਆ, ਕਹਿੰਦਾ ਜਾ ਸ਼ੇਰਾਂ ਵਾਲੀਏ, ਬੜੀ ਤੇਰੀ ਦੁਨੀਆ ਮਾਨਤਾ ਕਰਦੀ ਆ, ਆ ਵਹਿੜਕਾ ਗਵਾਚ ਗਿਆ ਕਿਤੇ ਲਵਾ ਦੇਈਂ। ਨਾਲ ਹੀ ਕਹਿੰਦਾ ਸ਼ੇਰ ਤੇ ਚੜ ਕੇ ਨਾ ਜਾਈਂ, ਹੋਰ ਨਾ ਬਹੁਤ ਡਰੀ ਜਾਵੇ, ਕਿਤੇ ਦੂਰੀ ਭੱਜ ਜਾਏ। ਆ ਜੇ ਨਾ ਲਵਾਤਾ ਤੇ ਇੱਕ ਸੌ ਇੱਕ ਰੁਪਈਏ ਦੀ ਤੇਰੇ ਦੇਗ। ਗਾਂਹ ਗਿਆ ਆ ਲਾਲਾਂ ਵਾਲਾ ਪੀਰ, ਉਹਦੇ ਚਲਿਆ ਗਿਆ। ਪਿਆਰਿਓ ਮੈਂ ਗੱਲ ਇੱਕ ਛੋਟੀ ਜਿਹੀ ਕਹਿ ਗਾਂਹ ਇਹ ਗੱਲ ਫਿਰ ਸੁਣਾਉਣਾ। ਉੱਥੇ ਇੱਕ ਵਾਰੀ ਨਾ ਸਾਡੇ ਪਿੰਡ ਦਾ ਇੱਕ ਗੁਰਮੁਖ ਪਿਆਰਾ ਚਲਿਆ ਗਿਆ। ਕਹਿੰਦਾ ਜਦੋਂ ਸਾਰੇ ਬੈਠੇ ਨਾ, ਉਹ ਪੀਰ ਪ੍ਰਗਟ ਹੋਇਆ ਤੇ ਉਹਨੇ ਆਖਿਆ ਜਕਾਰਾ ਛੱਡੋ ਜਕਾਰਾ। ਕੋਈ ਜਕਾਰਾ ਬੁਲਾਵੇ ਲਾਲਾਂ ਵਾਲੇ ਪੀਰ ਦਾ, ਕੋਈ ਬੋਲੇ ਨਿਰਭੈ, ਆਪਣੇ ਆਪਣੇ ਬਣਾਈ ਫਿਰਦੇ ਨਾ। ਉਹ ਕਹਿੰਦਾ ਇਹ ਨਹੀਂ ਵੇ, ਅਸਲੀ ਜਕਾਰਾ ਛੱਡੋ ਅਸਲੀ। ਤੇ ਉਹ ਕਹਿੰਦਾ ਫਿਰ ਮੈਂ ਬੋਲੇ ਸੋ ਨਿਹਾਲ ਦਾ ਜਕਾਰਾ ਛੱਡਿਆ ਤੇ ਉਹ ਕਹਿੰਦਾ ਆ ਆ ਅਸਲੀ ਜਕਾਰਾ। ਇਹ ਉਹ ਵੀ ਮੰਨਦੇ ਆ ਵੀ ਅਸਲੀ ਜਕਾਰਾ ਅਸਲੀ ਚੀਜ਼ ਹੀ ਇਹ ਆ। ਪਿਆਰਿਓ ਇਹ ਪੀਰ ਦੇ ਗਿਆ ਤੇ ਉੱਥੇ ਸੁੱਖ ਲਈ ਸਵਾ ਸੌ ਦੀ ਦੇਗ ਵੀ ਤੂੰ ਲਵਾ ਦੇ। ਤੇ ਕਹਿੰਦਾ ਬਾਬਾ ਨਾਨਕਾ ਵੱਡਾ ਤੂੰ ਵੀ ਬਹੁਤ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਬਾਬਾ ਜੇਬ ਕਿਤੇ ਬਹੁਤ ਬਹੁਤ ਲੱਭ ਪਿਆ ਨਾ ਤੇ ਇੱਕ ਸੌ ਇੱਕ ਦੀ ਦੇਗ ਤੇਰੇ ਤੇ ਇੱਕ ਸੌ ਇੱਕ ਦੀ ਹੋਰ ਕੋਈ ਉੱਥੇ ਚੜਾ ਦੇਣੀ ਆ ਪੀਰ ਦੇ। ਤੇ ਜਦੋਂ ਨਾ ਚੌਂ ਪੰਜੀ ਜਗ੍ਹਾ ਸੁੱਖ ਲਈ ਤੇ ਇੱਕ ਸਿਆਣਾ ਸੱਜਣ ਮਗਰ ਜਾਂਦਾ ਸੀ, ਮੋਢੇ ਤੇ ਫੜ ਕੇ ਕਹਿੰਦਾ ਕਹਿੰਦਾ ਪਿਆਰਿਆ ਬੜੀਆਂ ਦੇਗਾਂ ਸੁੱਖੀ ਜਾਨਾ, ਉਹ ਸੁੱਖ ਨਾ ਬੈਠਕਾ ਕਿੰਨੇ ਕੁ ਦਾ? ਕਹਿੰਦਾ ਹੈਗਾ ਹੀ ਆ ਕੋਈ ਤਿੰਨ ਚਾਰ ਸੌ ਰੁਪਏ ਦਾ। ਕਹਿੰਦਾ ਚਾਰ ਪੰਜ ਸੌ ਦੀ ਤਾਂ ਤੂੰ ਦੇਗ ਸੁੱਖ ਲਈ ਆ। ਕਹਿੰਦਾ ਸੁੱਖੇ ਲਈ ਆ, ਚੜਾਇਆ ਤਾਂ ਨਹੀਂ ਦਿੱਤੀ। ਇਹ ਕੀ ਆ, ਜਦੋਂ ਇੱਕ ਵਾਰੀ ਬਹਿੜੇ ਦੀ ਨੱਥ ਨੂੰ ਹੱਥ ਤਾਂ ਪੈਣ ਦਾ, ਫੇਰ ਕਿਹਨੇ ਪੁੱਛਣਾ ਇਹਨਾਂ ਨੂੰ? ਪਿਆਰਿਓ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਵੀ ਜਿੱਥੇ ਵੇਖਿਆ ਉੱਥੇ ਹੀ ਸੁੱਖ ਸੁੱਖ ਲਈ, ਜਿੱਥੇ ਵੇਖਿਆ ਉੱਥੇ ਹੀ ਮੱਥਾ ਰਗੜਨ ਲੱਗ ਪਏ। ਮਰਦ ਨੇ ਇੱਕ ਗੱਲ ਆਖੀਏ, ਕਹਿੰਦੇ Sikh ਉਹ ਹੈ ਜਿਹੜਾ ਅਕਾਲ ਪੁਰਖ ਦੇ ਅੱਗੇ ਝੁਕੇ। ਇਹ ਅਕਾਲ ਪੁਰਖ ਦਾ ਸਰੂਪ ਹੈ ਗੁਰਬਾਣੀ, ਤਾਂ ਦੇ ਆ ਵਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਬਰ ਨਾ ਕੋਏ। ਤੇ ਕਈ ਰੱਬ ਦੇ ਪਿਆਰਿਆਂ ਨੂੰ ਝੁਕਦੇ ਆ, ਉਹ ਕਿਤੇ ਉਹਨਾਂ ਦੇ ਸਰੀਰ ਨੂੰ ਝੁਕਦੇ ਆ, ਉਹ ਤੇ ਤਾਂ ਝੁਕੀਦਾ ਕਿਉਂਕਿ ਉਹਨਾਂ ਦੇ ਅੰਦਰ ਵੀ ਪਰਮੇਸ਼ਰ ਦਾ ਨਾਮ ਹੁੰਦਾ। ਉਹ ਮੂਰਤੀਆਂ ਨੂੰ ਨਹੀਂ ਪੂਜਦੇ ਅਸੀਂ, ਅਸੀਂ ਤੇ ਉਹਨਾਂ ਨੂੰ ਤਾਂ ਝੁਕਦੇ ਆ ਵੀ ਉਹਨਾਂ ਦੇ ਹਿਰਦੇ ਵਿੱਚ ਰੱਬ ਦਾ ਨਾਮ ਵਸਿਆ ਹੋਇਆ। ਤੇ ਮਰਦ ਕਹਿੰਦੇ ਹਰ ਹਰ ਜਨ ਦੋਈ ਏਕ ਹੈ, ਇਸ ਕਰਕੇ ਨਮਸਕਾਰਾਂ ਕਰਦੇ ਆ, ਕਿਤੇ ਸਰੀਰਾਂ ਨਾਲ ਨਾ ਜੁੜ ਜਾਇਓ। ਖੈਰ ਪਿਆਰਿਓ, ਮਰਦ ਨੇ ਸੋਚਿਆ ਵੀ ਇਹਨਾਂ ਦੇ ਦਿਲ ਚੋਂ ਵਹਿਮ ਭਰਮ ਪਖੰਡ ਕੱਢ ਹੀ ਦੇਣਾ ਚਾਹੀਦਾ। ਕਹਿੰਦੇ ਪੰਡਤ ਜੀ ਦੇਵੀ ਮਈਆ ਕਿੱਦਾਂ ਪ੍ਰਗਟ ਹੁੰਦੀ ਆ? ਕਹਿੰਦੇ ਜੀ ਸਵਾ ਕੁ ਲੱਖ ਰੁਪਈਆ ਲੱਗ ਜਾਣਾ ਤੁਹਾਡਾ। ਸਵਾ ਲੱਖ ਉਦੋਂ ਕਈਆਂ ਦਾ ਖਿਆਲ ਹੋ ਵੀ ਇੰਨੀ ਮਾਇਆ। ਇਤਿਹਾਸ ਦੱਸਦਾ ਇੱਕ ਦਿਨ ਚ ਇੱਕ ਵਾਰੀ ਨੌ ਲੱਖ ਰੁਪਈਆ ਸੰਗਤਾਂ ਨੇ ਚਾੜਿਆ ਸੀ ਅਨੰਦਪੁਰ ਸਾਹਿਬ। ਇਹ ਇਤਿਹਾਸ ਦੱਸਦਾ। ਮਰਦ ਕਹਿੰਦੇ ਵੀ ਸਵਾ ਲੱਖ ਹੈ ਤੇ ਬਹੁਤਾ, ਚਲੋ ਕੋਈ ਨਹੀਂ, ਵੀ ਜੇ ਦੇਵੀ ਪ੍ਰਗਟ ਹੋ ਕੇ ਦੁਸ਼ਟਾਂ ਦਾ ਨਾਸ ਕਰਦੀ ਆ, ਕੋਈ ਨਹੀਂ। ਪੰਡਤ ਜੀ ਦੱਸੋ ਕੀ ਚਾਹੀਦਾ? ਕਹਿੰਦੇ ਜੀ ਦੇਸੀ ਘਿਓ।
ਗਰੀ, ਮੇਵੇ, ਛੁਆਰੇ, ਦੀਪ, ਧੂਪ, ਸੰਦਲ, ਇਹ ਸਾਰੀ ਸਮੱਗਰੀ ਚਾਹੀਦੀ ਆ। ਤੇ ਚਾਹੀਦੀ ਵੀ ਨੈਣਾ ਦੇਵੀ ਦੇ ਟਿੱਲੇ ਤੇ, ਉੱਥੇ ਚੜ੍ਹਨਾ ਔਖਾ। ਮਹਾਰਾਜ ਕਹਿੰਦੇ ਠੀਕ ਏ, ਗੱਲ ਲੰਬੀ ਨਾ ਕਰਾਂ। ਇਹਨਾਂ ਹਵਨ ਆਰੰਭਿਆ। ਦੋ ਮਹੀਨੇ ਲੰਘੇ, ਚਾਰ ਲੰਘੇ, ਛੇ ਲੰਘੇ, ਤੇ ਜਦੋਂ ਅੱਠ ਕੁ ਹੋ ਗਏ ਨਾ ਤੇ ਮਹਾਰਾਜ ਗਏ। ਕਹਿੰਦੇ ਪੰਡਤ ਜੀ, ਇਹ ਦੇਵੀ ਮਾਂ ਦੀ ਹਿੱਲ ਜੁੱਲ ਹੀ ਨਹੀਂ ਹੋਈ ਵੀ ਉਹ ਪ੍ਰਗਟ ਹੀ ਨਹੀਂ ਹੋਈ, ਵੀ ਉਹ ਕਿੱਥੇ ਆ? ਕਹਿੰਦੇ ਲਓ ਮਹਾਰਾਜ, ਉਹ ਤੇ ਪ੍ਰਗਟ ਹੋਣ ਵਾਲੀ ਸੀ, ਤੁਸੀਂ ਤੇ ਸ਼ਿਕਾਰ ਖੇਡਦੇ ਹੀ ਆ ਗਏ। ਸਤਿਗੁਰੂ ਇਸ ਤਰ੍ਹਾਂ ਨਹੀਂ, ਤੁਸੀਂ ਗਲਤੀ ਕੀਤੀ।